ਪੰਜਾਬੀ ਰਿਸ਼ਤੇ ਦੇਖ ਰਹੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ। ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਆਪਣੇ ਫੋਨ ਨੰਬਰ ਸਮੇਤ ਸਾਡੇ ਚੈਨਲ ਤੇ ਲਗਵਾ ਸਕਦੇ ਹੋ ਜੀ। ਸੋ ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਏਰੀਆ ਅੰਮ੍ਰਿਤਸਰ ਦੀ ਲੜਕੀ ਹੈ। ਕਾਸਟ ਲੜਕੀ ਦੀ ਜੱਟ ਸਿੱਖ ਹੈ ਜੀ, ਗੋਤ ਬੱਲ ਤੇ ਉਮਰ 1990 ਦੇ ਵਿੱਚ ਹੈ। ਕੱਦ 5 ਫੁੱਟ 7 ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਕੁੜੀ ਨੇ ਪਲੱਸ 2 ਪਾਸ। ਭਰਾ ਕੋਈ ਨਹੀਂ, ਭੈਣ ਇੱਕ ਹੈ ਜੀ। ਲੜਕੀ ਦਾ ਕੰਮਕਾਰ ਹੈ ਜੀ ਬਿਊਟੀ ਪਾਰਲਰ ਦਾ, ਲੜਕੀ ਕੰਮ ਕਰਦੀ ਹੈ। 3 ਕਿੱਲੇ ਜ਼ਮੀਨ ਆਉਂਦੀ ਹੈ ਕੁੜੀ ਨੂੰ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ NRI ਹੋਵੇ ਤੇ ਕੈਨੇਡਾ ਤੋਂ ਹੋਵੇ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਲੰਡਨ ਅੰਟਾਰੀਓ ਤੋਂ ਲੜਕੀ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 33 ਸਾਲ। ਕੱਦ ਲੜਕੀ ਦਾ 5 ਫੁੱਟ 6 ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਗ੍ਰੈਜੂਏਸ਼ਨ PU Chandigarh ਤੋਂ, 2 ਈਅਰ ਦਾ ਬਿਜ਼ਨਸ ਕੋਰਸ ਕਰਿਆ ਹੋਇਆ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਕੰਮਕਾਰ ਹੈ ਮੈਨੇਜਰ ਹੈ ਲੜਕੀ ਰੈਸਟੋਰੈਂਟ ਦੇ ਵਿੱਚ। ਪਰਿਵਾਰ ਦੀ ਮੰਗ ਹੈ ਜੀ ਲੜਕਾ ਕੈਨੇਡਾ ਦੇ ਵਿੱਚ ਸੈਟਲ ਹੋਵੇ, ਕੈਨੇਡੀਅਨ ਸਿਟੀਜ਼ਨ ਜਾਂ PR ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਏਰੀਆ ਤਪਾ ਮੰਡੀ ਤੋਂ ਆ ਕੁੜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ 1995 ਦੇ ਵਿੱਚ ਹੈ। ਕੱਦ 5 ਫੁੱਟ 3 ਇੰਚ ਹੈ ਤੇ ਪੜ੍ਹਾਈ ਕਰੀ ਹੈ ਇਹਨਾਂ ਨੇ BSc non medical. ਭੈਣ ਇਹਨਾਂ ਦੀ ਇੱਕ ਮੈਰਿਡ ਆ ਤੇ ਭਰਾ ਦੋ ਨੇ ਜੀ, ਇੱਕ ਇੰਡੀਆ ਦੇ ਵਿੱਚ ਹੈ ਭਰਾ ਤੇ ਇੱਕ ਕੈਨੇਡਾ ਦੇ ਵਿੱਚ ਹੈ। ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਸੋ ਕੰਮਕਾਰ ਹੈ ਜੀ ਕੁੜੀ ਦਾ ਕੰਮ, ਕੈਨੇਡਾ ਦੀ PR ਹੈ ਕੁੜੀ, ਜੌਬ ਕਰਦੀ ਹੈ ਜੀ ਬੈਂਕ ਦੇ ਵਿੱਚ ਅਕਾਊਂਟੈਂਟ ਦੀ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ, ਭਾਵੇਂ PR ਹੋਵੇ ਜਾਂ TR ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ ਜੀ। ਸੋ ਪਰਿਵਾਰ ਦਾ ਨੰਬਰ ਦਿੱਤਾ ਗਿਆ, WhatsApp ਰਾਹੀਂ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਲੜਕਾ, ਕਾਸਟ ਰਵਿਦਾਸੀਆ ਸਿੱਖ, ਗੋਤ ਲੱਦੜ, ਉਮਰ ਜੀ ਲੜਕੇ ਦੀ 29 ਸਾਲ ਹੈ ਤੇ ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BCA MCA। ਭੈਣ ਇੱਕ ਹੈ ਜੀ ਐਡਵੋਕੇਟ ਤੇ ਪਿਤਾ ਆਰਮੀ ਰਿਟਾਇਰਡ ਨੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ PHP developer ਦਾ ਕੰਮ ਕਰਦਾ ਮੁੰਡਾ ਤੇ ਪਰਿਵਾਰ ਵੱਲੋਂ ਮੰਗ ਹੈ ਜੀ NRI ਹੋਵੇ ਕੁੜੀ ਜਾਂ ਫਿਰ ਗੌਰਮੈਂਟ ਜੌਬ ਕਰਦੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਐਸ ਕੁਮਾਰ, ਪਤਾ ਨੋਹਰ ਰਾਜਸਥਾਨ, ਉਮਰ 24/6/1997 ਦੇ ਵਿੱਚ, ਕੱਦ 5 ਫੁੱਟ 10 ਇੰਚ ਤੇ ਜਨਮ ਟਾਈਮ ਹੈ ਜੀ 11:30 ਦਾ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ ਜੀ। ਕਾਸਟ ਇਹਨਾਂ ਦੀ ਮਹਿਰਾ।
ਪਿਤਾ ਦਾ ਆਪਣਾ ਕੰਮ ਹੈ ਜੀ, ਮਾਤਾ ਹਾਊਸ ਵਾਈਫ ਨੇ। ਸੋ ਕੰਮਕਾਰ ਹੈ ਜੀ ਸਕਰੀਨ ਪ੍ਰਿੰਟਿੰਗ ਦਾ, ਮੁੰਡਾ ਆਪਣਾ ਕਾਰੋਬਾਰ ਕਰਦਾ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਸਿੰਪਲ ਵਿਆਹ ਕਰਨਾ, ਮੰਗ ਕੋਈ ਨਹੀਂ ਜੀ, ਜਾਤੀ ਬੰਧਨ ਕੋਈ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਲੁਧਿਆਣਾ ਤੋਂ, ਕਾਸਟ ਮਹਿਰਾ, ਉਮਰ 1995 ਦੇ ਵਿੱਚ ਹੈ ਜੀ। ਪੜ੍ਹਾਈ ਗ੍ਰੈਜੂਏਟ ਕਰੀ ਹੋਈ ਹੈ ਜੀ। ਭੈਣ ਭਰਾ ਚਾਰ ਨੇ। ਕੰਮਕਾਰ ਹੈ ਜੀ ਮੁੰਡਾ ਵਰਕ ਕਰਦਾ dispatcher with an American company ਦੇ ਵਿੱਚ, ਵਧੀਆ ਤਨਖਾਹ ਜੀ, ਵਧੀਆ ਘਰ-ਬਾਰ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦੇ ਤਿੰਨ ਨੰਬਰ ਦਿੱਤੇ ਗਏ ਨੇ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਸਮਨਦੀਪ ਸਿੰਘ, ਪਤਾ ਕੁਰੂਕਸ਼ੇਤਰਾ ਤੋਂ, ਉਮਰ 3/3/1996 ਦੇ ਵਿੱਚ ਹੈ ਜੀ। ਕੱਦ 5 ਫੁੱਟ 11 ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੈਚਲਰ ਆਫ ਆਰਟਸ ਦੀ। ਭੈਣ ਇਹਨਾਂ ਦੀ ਇੱਕ ਹੈ। ਪਿਤਾ ਮਨਜਿੰਦਰ ਸਿੰਘ ਤੂਰ, ਮਾਤਾ ਤਜਿੰਦਰ ਕੌਰ। ਕੰਮਕਾਰ ਹੈ ਜੀ ਮੁੰਡੇ ਕੋਲ 9 ਕਿੱਲੇ ਜ਼ਮੀਨ ਹੈ, ਵਧੀਆ ਘਰ ਪਰਿਵਾਰ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਪੀਆਰ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਪੜ੍ਹਾਈ ਕਰੀ ਹੈ ਇਹਨਾਂ ਨੇ MBA of sales and marketing। ਕੰਮਕਾਰ ਹੈ ਜੀ working as success manager in Adobe MNC company ਦੇ ਵਿੱਚ ਤੇ ਪੈਕੇਜ ਹੈ ਜੀ 30 ਲੱਖ ਸੈਲਰੀ ਦਾ। ਸੋ ਅਰਬਨ ਪ੍ਰਾਪਰਟੀ ਹੈ ਜੀ ਮੁੰਡੇ ਕੋਲੇ ਰੋਪੜ ਸਿਟੀ ਦੇ ਵਿੱਚ, ਐਗਰੀਕਲਚਰ ਲੈਂਡ ਹੈ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ tall and employed girl, either from IT sector ਜਾਂ ਗੌਰਮੈਂਟ ਜੌਬ ਕਰਦੀ ਹੋਵੇ ਕੁੜੀ। ਸੋ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਜੀ ਕੁੜੀ ਦਾ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਉਮਰ 1993 ਦੇ ਵਿੱਚ ਹੈ ਜੀ। ਕੱਦ 5 ਫੁੱਟ 9 ਇੰਚ ਤੇ ਪੜ੍ਹਾਈ ਪਲੱਸ 2 ਪਾਸ ਹੈ ਜੀ ਮੁੰਡਾ। ਭਰਾ ਇਹਨਾਂ ਦਾ ਇੱਕ ਹੈ ਜੀ, ਮੈਰਿਡ ਆ, ਗੌਰਮੈਂਟ ਜੌਬ ਕਰਦਾ ਹੈ ਤੇ ਕੰਮਕਾਰ ਹੈ ਜੀ ਲੜਕੇ ਕੋਲ ਖੇਤੀਬਾੜੀ ਦੇ ਦਵਾਈਆਂ ਦੀ ਆਪਣੀ ਵਧੀਆ ਦੁਕਾਨ ਹੈ ਜੀ, 3 ਕਿੱਲੇ ਜ਼ਮੀਨ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਪਲੱਸ 2 ਕੀਤੀ ਹੋਵੇ, ਘਰੇਲੂ ਹੋਵੇ ਜੀ ਲੜਕੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 19 ਸਤੰਬਰ 1992 ਦੇ ਵਿੱਚ। ਗੋਤ ਇਹਨਾਂ ਦਾ ਬਰਾੜ ਹੈ ਜੀ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ ਸਿਵਲ ਡਿਪਲੋਮਾ MBA। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ ਤੇ ਕੰਮਕਾਰ ਹੈ ਮੁੰਡਾ ਕੈਨੇਡਾ ਦੇ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਜੀ। 7 ਕਿੱਲੇ ਮੁੰਡੇ ਕੋਲ ਜ਼ਮੀਨ ਹੈ। ਮੁੰਡਾ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਕੈਨੇਡਾ, ਆਸਟ੍ਰੇਲੀਆ ਜਾਂ USA ਦੀ PR ਹੋਵੇ, ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਵਾਲੀ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰੋ ਜੀ ਪਰਿਵਾਰ ਦੇ ਨਾਲ। ਸੋ ਸਾਰੇ ਰਿਸ਼ਤੇ ਆਪਣੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ। ਤੁਹਾਡੇ ਨਾਲ ਜਿਸ ਰਿਸ਼ਤੇ ਦੀ ਮੈਚਿੰਗ ਹੁੰਦੀ ਹੈ, ਜਿਸ ਤਰ੍ਹਾਂ ਦਾ ਮੁੰਡੇ ਜਾਂ ਕੁੜੀ ਵਾਲਿਆਂ ਨੇ ਲਿਖਵਾਇਆ ਹੁੰਦਾ ਜੀ, ਉਸ ਮੁਤਾਬਕ ਹੀ ਤੁਸੀਂ ਪਰਿਵਾਰ ਨੂੰ ਫੋਨ ਕਰਿਆ ਕਰੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।